ਦਾਸ ਫਤਿਹ ਪ੍ਰਵਾਨ ਕਰੋ। ਬੇਅੰਤ ਸਿੰਘ ਭਰਾ ਸ਼ਹੀਦ ਜਨਰਲ ਸ਼ਬੇਗ ਸਿੰਘ, ਅੱਜ ਉਹਨਾਂ ਦੀ ਯਾਦ ਵਿੱਚ ਜਿੱਦਾਂ ਉਹਨਾਂ ਨੇ ਸ਼ਹਿਰ ਦਰਬਾਰ ਸਾਹਿਬ ਦੀ ਰੱਖਿਆ ਲਈ, ਬਾਣੀ ਬਾਣੀ ਦੀ ਰੱਖਿਆ ਲਈ ਆਪਣੀ ਸ਼ਹੀਦੀ ਦਿੱਤੀ ਹੈ, ਜਾਂ ਉਹਨਾਂ ਦੇ ਨਾਲ ਸਾਥੀਆਂ ਨੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਦੀ ਸ਼ਹੀਦੀ ਨੂੰ ਤਾਜ਼ਾ ਕਰਨ ਲਈ, ਯਾਦ ਰੱਖਣ ਲਈ, ਉਹਨਾਂ ਦੀ ਯਾਦ ਵਿੱਚ ਅੱਜ ਆਪਣਾ ਇਹ ਟਰਸਟ ਬਣਾਈ ਹੈ, ਸ਼ਹੀਦ ਜਨਰਲ ਸ਼ਬੇਗ ਸਿੰਘ ਮੈਮੋਰੀਅਲ ਟਰਸਟ ਬਣਾਈ ਆ। ਜਿਹੜੇ ਅਸੀਂ ਰਹੀਏ ਨਾ ਰਹੀਏ, ਉਹਨਾਂ ਦੀ ਯਾਦਗਾਰ 'ਚ ਚੱਲਦੀ ਰਹੀ, ਜਿਹਦੇ ਵਿੱਚ ਡਾਕਟਰਾਂ ਦਾ ਸਹਿਯੋਗ ਆ, ਠੀਕ ਹੈ, ਜਿਵੇਂ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਹੋਣੀ ਨੇ, ਠੀਕ ਹੈ, ਜਿੰਨੇ ਡੈਂਟਲ ਡਾਕਟਰ, ਟਰਾਂਸਪੋਰਟਰ ਅਤੇ ਸਰਜਨ, ਠੀਕ ਹੈ, ਉਹ ਸਾਰੇ ਸਹਿਯੋਗ ਦੇਣਗੇ। ਇਹ ਜਿਹੜੀ ਸੰਸਥਾ ਆ, ਇਹ ਸਿਰਫ ਗਰੀਬਾਂ ਦੀ ਰੱਖਿਆ ਵਾਸਤੇ ਆ, ਜਿਹੜੀਆਂ ਸਰਕਾਰਾਂ ਨਹੀਂ ਕਰਦੀਆਂ, ਉਹਦੇ ਵਾਸਤੇ ਬਹੁਤ ਘੱਟ ਪੈਸੇ ਦੇ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਮਤਲਬ ਕਿ ਪੈਸਾ ਨਹੀਂ ਖਰਚ ਸਕਦੇ, ਉਹਨਾਂ ਲਈ ਡਿਲੀਵਰੀ ਕੇਸਾਂ ਦਾ ਜਾਂ ਕੁਛ ਵੀ ਉਹਨਾਂ ਲਈ ਪ੍ਰੋਵਾਈਡ ਕਰਨਗੇ, ਗੱਡੀਆਂ ਵੀ ਪ੍ਰੋਵਾਈਡ ਕਰਨਗੇ ਲੈ ਕੇ ਜਾਣ ਲਈ ਅੱਠਾਂ ਦਸਾਂ ਪਿੰਡ ਦੇ ਜਿਹੜੇ ਨਾਲ ਨਾਲ ਦੋ ਦੋ ਕਿਲੋਮੀਟਰ 'ਤੇ ਨੇ, ਅਤੇ ਉਹਨਾਂ ਦਾ ਜਿੰਨਾ ਤੋਂ ਵੱਧ ਤੋਂ ਵੱਧ ਮਤਲਬ ਕਿ ਮਦਦ ਕੀਤੀ ਜਾਊ, ਉਹ ਉਹਦੇ ਵਾਸਤੇ ਟਰਸਟ ਬਣਾਈ ਆ ਗਰੀਬ ਗੁਰਬੇ ਵਾਸਤੇ, ਜਿਹੜਾ ਉਹਨਾਂ ਦਾ ਨਾਮ ਵੀ ਰੋਸ਼ਨ ਰਹੇ, ਚੱਲਦਾ ਰਹੇ ਅਤੇ ਜ਼ਿੰਦਗੀ ਭਰ ਇਹ ਕੰਮ ਜਿਹੜਾ ਚੱਲਦਾ ਰਿਹਾ, ਗਰੀਬਾਂ ਦੀ ਮਦਦ ਹੁੰਦਾ। ਜੇ ਉਹਨਾਂ ਨੇ ਆਪਣੀ ਸੇਵਾ ਨਿਭਾਈ ਆ ਅਤੇ ਦਾਸ ਵੱਲੋਂ ਵੀ ਇਹ ਉਪਰਾਲਾ ਕਰਕੇ ਇਹਨਾਂ ਸਾਰੀ ਸੰਗਤ ਨਾਲ, ਪਿੰਡ ਦੇ ਇਲਾਕਿਆਂ ਨਾਲ, ਸਿੰਘ ਸਾਹਿਬਾਨ, ਆਪਣੇ ਅਕਾਲ ਤਖਤ ਸਾਹਿਬ ਦੇ ਕੁਲਦੀਪ ਸਿੰਘ ਜੀ ਗੜਗੱਜ ਜੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬ, ਆਪਣਾ ਨਾਮ ਉਹਨਾਂ ਕੀ ਨਾਮ ਉਹਨਾਂ ਦੀ,
ਉਹਨਾਂ ਦੇ ਰਾਜਦੀਪ ਸਿੰਘ ਰਾਜਦੀਪ।
ਰਾਜਵੀਰ ਸਿੰਘ, ਰਾਜਦੀਪ ਸਿੰਘ ਜੀ, ਉਹ ਆ ਰਹੇ ਨੇ। ਬਾਕੀ ਇਲਾਕੇ ਸੰਗਤ ਆ, ਅਰਦਾਸੀ ਸਿੰਘ ਆ ਰਹੇ ਨੇ। ਜੋ ਵੀ ਇਹ ਸਭ ਉਹਨਾਂ ਦੇ ਉਪਰਾਲੇ ਨਾਲ, ਉਹਨਾਂ ਦੀ ਹਿੰਮਤ ਨਾਲ ਇਹ ਸੰਸਥਾ ਬਣਾਈ ਆ। ਮਹਾਰਾਜ ਦੇ ਓਟ ਆਸਰਾ ਲੈ ਕੇ ਕੰਮ ਸ਼ੁਰੂ ਕੀਤਾ। ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਬਖਸ਼ੇ ਤੇ ਔਰ ਇਹ ਚੱਲਦੀ ਰਹੇ। ਜਿੱਦਾਂ ਉਹਨਾਂ ਆਪਣੀ ਸੇਵਾ ਨਿਭਾਈ ਆ, ਉੱਦਾਂ ਇਹ ਸੰਸਥਾ ਵੀ ਆਪਣੀ ਸੇਵਾ ਨਿਭਾਉਂਦੀ ਰਹੇ।
ਪ੍ਰੋਫੈਸਰ ਬਲਜਿੰਦਰ ਸਿੰਘ, ਮੇਰੇ ਨਾਲ ਮਹਾਵੀਰ ਸਿੰਘ ਅਤੇ ਸਤਜੋਤ ਸਿੰਘ, ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਤੋਂ। ਜੂਨ ਚੁਰਾਸੀ ਦੇ ਮਹਾਨ ਯੋਧੇ, ਮਹਾਨ ਸ਼ਹੀਦ ਜਨਰਲ ਸੁਬੇਗ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਜੱਦੀ ਪਿੰਡ ਖਿਆਲਾ ਵਿਖੇ ਅੱਜ ਇਹ ਗੁਰਮਤਿ ਸਮਾਗਮ ਹੋ ਰਹੇ ਨੇ ਔਰ ਉਹਨਾਂ ਦੀ ਯਾਦ ਦੇ ਵਿੱਚ ਸ਼ਹੀਦ ਜਨਰਲ ਸੁਬੇਗ ਸਿੰਘ ਮੈਮੋਰੀਅਲ ਟਰਸਟ ਦੀ ਸਥਾਪਨਾ ਹੋ ਰਹੀ ਹੈ ਤੇ ਅੱਜ ਉਦਘਾਟਨੀ ਅਰਦਾਸ ਕੀਤੀ ਜਾਵੇਗੀ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਅਸੀਸ ਲਿੱਤੀ ਜਾਵੇਗੀ। ਇਹ ਟਰਸਟ ਦਾ ਮੁੱਖ ਉਦੇਸ਼ ਹੈਗਾ ਹੈ ਕਿ ਲੋਕ ਭਲਾਈ ਕਰਨੀ। ਇਸ ਪਿੰਡ ਦੇ ਆਲੇ ਦੁਆਲੇ ਲਗਭਗ ਬਾਰਾਂ ਪੰਦਰਾਂ ਪਿੰਡਾਂ ਦੇ ਵਿੱਚੋਂ ਇਹ ਲੋਕ ਭਲਾਈ ਦਾ ਕਾਰਜ ਸ਼ੁਰੂ ਹੋਏਗਾ, ਜਿਸ ਦੇ ਚਲਦਿਆਂ ਜਿਹੜੀਆਂ ਜਨਾਨੀਆਂ ਦੀਆਂ ਪ੍ਰੋਬਲਮ ਹੁੰਦੀਆਂ ਨੇ, ਗਾਇਨੀ ਪ੍ਰੋਬਲਮਸ ਹੁੰਦੀਆਂ ਨੇ, ਦੰਦਾਂ ਦੀਆਂ ਪ੍ਰੋਬਲਮਸ, ਅੱਖਾਂ ਦੀਆਂ ਪ੍ਰੋਬਲਮ, ਸਰਜਰੀ ਦੀਆਂ ਪ੍ਰੋਬਲਮ, ਇਹ ਸਾਰੀਆਂ ਪ੍ਰੋਬਲਮਸ ਦੇ ਵਾਸਤੇ ਕੁਝ ਡਾਕਟਰਾਂ ਦੇ ਨਾਲ ਅਤੇ ਕੁਝ ਹਸਪਤਾਲਾਂ ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਦੇ ਵਿੱਚ ਕਿ ਸੰਧੂ ਹਸਪਤਾਲ ਛੇਹਰਟਾ ਹੈਗਾ, ਆਈ ਵੀ ਵੀ ਆਈ ਹਸਪਤਾਲ ਹੈ, ਇਸ ਤਰੀਕੇ ਨਾਲ ਇੱਕ ਚਤਕਾਰਾ ਹਸਪਤਾਲ ਹੈਗਾ ਅੱਖਾਂ ਦਾ। ਸੋ ਕੁਝ ਡਾਕਟਰਾਂ ਦੀ ਹੈਲਪ ਦੇ ਨਾਲ ਨਾਲ ਦੇ ਨਾਲ ਜਿਹੜਾ ਹੈ ਕਿ ਉਹਨਾਂ ਦੀ ਟਰਾਂਸਪੋਰਟ ਵਾਸਤੇ ਪਿੰਡਾਂ ਤੋਂ ਜੋ ਸ਼ਹਿਰ ਵਿੱਚ ਲੈ ਕੇ ਜਾਣਾ ਹੈ ਤੇ ਉਹਦੇ ਵਾਸਤੇ ਵੀ ਟਰਾਂਸਪੋਰਟ ਦਾ ਪ੍ਰਬੰਧ ਜਿਹੜਾ ਹੈ ਤੁੰਗ ਟਰਾਂਸਪੋਰਟ ਵੱਲੋਂ ਕੀਤਾ ਗਿਆ ਹੈ, ਜਿਹਦੇ ਨਾਲ ਕਿ ਇੱਥੋਂ ਦੇ ਜਿਹੜੇ ਪੇਸ਼ੈਂਟਸ ਨੇ ਜੋ ਸ਼ਹਿਰ ਵਿੱਚ ਇਲਾਜ ਕਰਾਉਣ ਲਈ ਸਸਤੇ ਰੇਟਾਂ ਦੇ ਉੱਤੇ ਜਾਣਗੇ, ਕਿਉਂਕਿ ਮਾਰਕੀਟ ਰੇਟ ਦੇ ਉੱਤੇ ਉਹਨਾਂ ਦਾ ਇਲਾਜ ਨਹੀਂ ਹੋਏਗਾ। ਉਹ ਸਾਰਾ ਦਾ ਸਾਰਾ ਜਿਹੜਾ ਹੈ ਜ਼ਿੰਮੇਵਾਰੀ ਟਰਸਟ ਦੀ ਹੈਗੀ ਹੈ, ਸਸਤੇ ਰੇਟ ਦੇ ਉੱਤੇ ਜਿਹੜਾ ਹੈ ਉਹਨਾਂ ਦਾ ਇਲਾਜ ਹੋਏਗਾ। ਸੋ ਸ਼ੁਰੂਆਤੀ ਟਾਈਮ ਦੇ ਵਿੱਚ ਅਸੀਂ ਇਹਨਾਂ ਬਿਮਾਰੀਆਂ ਨੂੰ ਲੈ ਕਰਕੇ ਜਿਹੜਾ ਹੈ ਇਹ ਟਰਸਟ ਲੈ ਕੇ ਸੇਵਾ ਕਰੇਗਾ। ਬਾਅਦ ਦੇ ਵਿੱਚ ਇਸ ਨੂੰ ਐਕਸਪੈਂਡ ਕੀਤਾ ਜਾਵੇਗਾ ਸਮਾਂ ਪਾ ਕਰਕੇ ਅਤੇ ਹੋਰ ਪਿੰਡ ਵੀ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਿਲ ਕੀਤੇ ਜਾਣਗੇ। ਸੋ ਜਨਰਲ ਸੁਬੇਗ ਸਿੰਘ ਦੀ ਪਵਿੱਤਰ ਯਾਦ ਨੂੰ ਸਮਰਪਿਤ ਇਹ ਲੋਕ ਭਲਾਈ ਟਰਸਟ ਹੈਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਐਸੇ ਮਹਾਨ ਸ਼ਹੀਦ, ਸਿੱਖ ਕੌਮ ਪੰਥ ਦਾ ਸਰਮਾਇਆ ਸ਼ਹੀਦ ਭਾਈ ਜਨਰਲ ਸੁਬੇਗ ਸਿੰਘ ਜੀ, ਜਿਨ੍ਹਾਂ ਨੇ ਕੌਮ ਵਾਸਤੇ, ਪੰਥ ਵਾਸਤੇ ਮਹਾਨ ਕੁਰਬਾਨੀ ਕੀਤੀ, ਆਪਾ ਵਾਰਿਆ। ਅੱਜ ਉਹਨਾਂ ਦੇ ਜੱਦੀ ਪਿੰਡ, ਜਿਸ ਨਗਰ ਵਿੱਚ ਉਹਨਾਂ ਦਾ ਜਨਮ ਹੋਇਆ, ਪਿੰਡ ਖਿਆਲਾ ਕਲਾਂ, ਗੁਰਦੁਆਰਾ ਸਾਹਿਬ ਵਿਖੇ ਸਮਾਗਮ ਹੋਇਆ ਤੇ ਬਹੁਤ ਵਧੀਆ ਅੱਜ ਇੱਕ ਉੱਦਮ ਉਪਰਾਲੇ ਦੀ ਆਰੰਭਤਾ ਕੀਤੀ ਗਈ ਹੈ। ਉਹਨਾਂ ਦਾ ਜੋ ਜੱਦੀ ਘਰ ਹੈ ਉਸ ਨੂੰ ਸਿੱਖ ਵਿਰਾਸਤ ਵਜੋਂ ਸਾਂਭਿਆ ਜਾਣਾ, ਇੱਕ ਟਰਸਟ ਬਣਾਇਆ ਗਿਆ ਤੇ ਇਹ ਸਾਰਾ ਉੱਦਮ ਉਪਰਾਲਾ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ, ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਸ਼ਹੀਦ ਭਾਈ ਜਨਰਲ ਸੁਬੇਗ ਸਿੰਘ ਜੀ ਦੇ ਭਰਾਤਾ ਸਰਦਾਰ ਬੇਅੰਤ ਸਿੰਘ ਜੀ, ਹੋਰ ਗੁਰਮੁਖਾਂ ਵੱਲੋਂ ਰਲ ਮਿਲ ਕਰਕੇ ਕੀਤਾ ਗਿਆ। ਇਸੇ ਸਬੰਧ ਵਿੱਚ ਹੀ ਅੱਜ ਗੁਰਮਤਿ ਸਮਾਗਮ ਹੋਏ ਹੈ ਤੇ ਹੋਰ ਵੀ ਇਹਨਾਂ ਨੇ ਉੱਦਮ ਉਪਰਾਲਾ ਕੀਤਾ, ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਇਲਾਕੇ ਦੇ ਸਰਪੰਚਾਂ ਕੋਲੋਂ ਜਿਹੜਾ ਵੀ ਕਰਵਾ ਕੇ ਲਿਆਏਗਾ ਰਿਕਮੈਂਡ, ਉਹਨਾਂ ਦਾ ਇਲਾਜ ਵੀ ਫ੍ਰੀ ਕਰਵਾਇਆ ਜਾਏਗਾ। ਕਾਫੀ ਸਹੂਲਤਾਂ ਨਗਰ ਨਿਵਾਸੀਆਂ ਨੂੰ ਦਿੱਤੀਆਂ ਜਾਣਗੀਆਂ। ਪਰ ਸਭ ਤੋਂ ਜਿਹੜਾ ਅੱਜ ਵੱਡਾ ਉਪਰਾਲਾ ਕੀਤਾ ਗਿਆ, ਸ਼ਹੀਦ ਭਾਈ ਜਨਰਲ ਸੁਬੇਗ ਸਿੰਘ ਜੀ, ਜਿਨ੍ਹਾਂ ਦੇ ਜੱਦੀ ਘਰ ਨੂੰ ਸਿੱਖ ਵਿਰਾਸਤ ਵਜੋਂ ਸਾਂਭਿਆ ਜਾਣਾ, ਉਹ ਬਹੁਤ ਵੱਡਾ ਉੱਦਮ ਉਪਰਾਲਾ, ਸ਼ਲਾਘਾਯੋਗ ਕਦਮ ਹੈ। ਸਾਰੇ ਨਗਰ ਨਿਵਾਸੀ, ਸਿੰਘ ਸਾਹਿਬ ਜੀ, ਤੇ ਸਰਦਾਰ ਬੇਅੰਤ ਸਿੰਘ ਜੀ ਇਸ ਸ਼ਲਾਘਾਯੋਗ ਦੇ ਵਧਾਈ ਦੇ ਪਾਤਰ ਹਨ। ਦਾਸ ਅੱਜ ਦੇ ਇਸ ਸਮਾਗਮ ਦੀ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇੱਥੇ ਪਰਿਵਾਰਕ ਤੌਰ ਦੇ ਉੱਤੇ ਆਈ ਹਾਂ ਕਿਉਂਕਿ ਮੇਰੇ ਮਾਸੀ ਜੀ ਦੀ ਬੇਟੀ ਨੇ ਔਰ ਸਰਦਾਰ ਬੇਅੰਤ ਸਿੰਘ ਜੀ ਮੇਰੇ ਰੀਅਲ ਮਾਸਟਰ ਜੀ ਨੇ। ਅੱਜ ਸਰਦਾਰ ਮੇਜਰ ਜਨਰਲ ਸ਼ਬੇਗ ਸਿੰਘ ਜੀ ਦੇ ਨਾਮ ਦੇ ਉੱਤੇ ਇੱਕ ਟਰਸਟ ਖੋਲ੍ਹਿਆ ਜਾ ਰਿਹਾ, ਉਹਦਾ ਜਿਹੜਾ ਨਿਰਮਾਣ ਕੀਤਾ ਜਾਊਗਾ, ਜਿਹਦੇ ਵਿੱਚ ਸਾਰਿਆਂ ਦੇ ਗਰੀਬ ਲੋਕਾਂ ਦੇ ਇਲਾਜ ਵੀ ਕੀਤੇ ਜਾਣਗੇ ਔਰ ਗਰੀਬ ਲੋਕਾਂ ਦੀ ਮਦਦ ਕੀਤੀ ਜਾਊਗੀ ਜੀ।
ਸਰਕਾਰ ਟਰਸਟ ਨੂੰ ਵੀ ਕੁਝ ਦੇ ਰਹੀ ਜੀ?
ਵੇਖੋ ਜੀ, ਇਹ ਤੇ ਨਹੀਂ, ਟਰ- ਸਰਕਾਰ ਦਾ ਤੇ ਟਰਸਟ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਂ ਇੱਥੇ ਹੈਗੀ ਹਾਂ ਐਜ਼ ਅ ਫੈਮਿਲੀ, ਕਿਉਂਕਿ ਮੇਰੇ ਤੇ ਮਾਸੀ ਜੀ ਦਾ ਪਿੰਡ ਹੈ। ਮੈਂ ਤੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਇੱਥੇ ਆਈ ਹਾਂ ਜੀ। ਮੇਰਾ ਸਰਕਾਰ ਸਰਕਾਰਿਕ ਦੇ ਰੂਪ ਦੇ ਵਿੱਚ ਨਹੀਂ ਹੈ, ਫੈਮਿਲੀ ਦੇ ਤੌਰ ਦੇ ਉੱਤੇ ਆਈ ਹਾਂ ਜੀ ਇੱਥੇ। Thank you ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਹਾਂਵੀਰ ਸਿੰਘ ਸੁਲਤਾਨਵਿੰਡ।
ਹਾਂਜੀ।
ਅਸੀਂ ਅੱਜ ਇੱਥੇ ਖਿਆਲਾ ਪਿੰਡ ਦੇ ਵਿੱਚ ਪਹੁੰਚੇ ਹਾਂ। ਸ਼ਹੀਦ ਜਨਰਲ ਸ਼ਬੇਗ ਸਿੰਘ ਵੱਲੋਂ ਜੋ ਜਿਹੜਾ ਅਸੀਂ ਸ਼ਹੀਦੀ ਪਾਈ ਗਈ ਹਰਿਮੰਦਰ ਸਾਹਿਬ ਦੀ ਰੱਖਿਆ ਦੇ ਵਾਸਤੇ, ਜੋ ਸੰਤ ਬਾਬਾ ਜਰਨੈਲ ਸਿੰਘ ਸ਼ਹੀਦ ਭਾਈ ਅਮਰੀਕ ਸਿੰਘ ਦੇ ਨਾਲ ਜਨਰਲ ਸ਼ਬੇਗ ਸਿੰਘ ਨੇ ਜੋ ਉੱਥੇ ਕਮਾਂਡ ਕੀਤੀ, ਬਾ ਕਮਾਲ ਸੀ। ਉਹਨਾਂ ਨੇ ਉੱਥੇ ਸ਼ਹੀਦੀ ਪਾਈ। ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦੇ ਪਿੰਡ ਖਿਆਲਾ ਵਿਖੇ ਜਿਹੜਾ ਵਾ ਉਹ ਇੱਕ ਟਰਸਟ ਬਣਾਇਆ ਜਾ ਰਿਹਾ ਵਾ। ਉਹ ਟਰਸਟ ਲੋਕ ਭਲਾਈ ਵਾਸਤੇ, ਲਾਗਲੇ ਪਿੰਡਾਂ ਵਾਸਤੇ ਜਿਹੜਾ ਵਾ ਉਹ ਬਣਾਇਆ ਜਾ ਰਿਹਾ ਵਾ। ਲਾਗ ਦੇ ਲਗਭਗ ਦਸ ਬਾਰਾਂ ਪਿੰਡਾਂ ਵਾਸਤੇ ਸਾਰੇ ਡਾਕਟਰਾਂ ਦੇ ਨਾਲ ਸਲਾਹ ਕਰਕੇ, ਸੀਐਮਓ ਦੇ ਨਾਲ, ਸਾਰਿਆਂ ਨਾਲ ਸਲਾਹ ਕਰਕੇ ਇਹ ਜਿਹੜਾ ਵਾ ਇੱਥੇ ਚੰਗੇ ਡਾਕਟਰ ਜਿਹੜੇ ਇੱਥੇ ਆਉਣਗੇ, ਤਾਂ ਜੋ ਗਰੀਬ ਲੋਕਾਂ ਦਾ ਇਲਾਜ ਕਰਨ ਵਾਸਤੇ ਇੱਥੇ ਇਹ ਟਰਸਟ ਦੇ ਵਿੱਚ ਹੋਊਗਾ। ਬਹੁਤ ਘੱਟ ਪੈਸਿਆਂ ਦੇ ਉੱਤੇ ਜਿਹੜਾ ਵਾ ਇਹ ਇਲਾਜ ਜਿਹੜਾ ਵਾ ਇਹ ਕੀਤਾ ਜਾਵੇਗਾ ਤੇ ਇਹਨਾਂ ਦੇ ਜੇਕਰ ਥੋੜ੍ਹੇ ਪੈਸਿਆਂ ਦੇ ਵਿੱਚ ਇੱਥੇ ਇਲਾਜ ਕਰ, ਜੇਕਰ ਸ਼ਹਿਰ ਲੋੜ ਪਈ ਤਾਂ ਸ਼ਹਿਰ ਦੇ ਵਿੱਚ ਵੀ ਉਹਨਾਂ ਨੂੰ ਖੜਿਆ ਜਾਵੇਗਾ। ਬਹੁਤ ਘੱਟ ਰੇਟਾਂ ਦੇ ਉੱਤੇ ਉਹਨਾਂ ਦਾ ਇਲਾਜ ਕੀਤਾ ਜਾਵੇ, ਤਾਂ ਜੋ ਇਹ ਯਾਦ ਜਨਰਲ ਸ਼ਬੇਗ ਸਿੰਘ ਦੀ ਇਹ ਸਦਾ ਲਈ ਸਦੀਵੀਂ ਰਹੇਗੀ ਕਿ ਲੋਕ ਭਲਾਈ ਦੇ ਕੰਮਾਂ ਲਈ ਜਾਰੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।